ਕਿ ਰਾਜਾ ਗਜਪਤ ਸਿੰਘ ਦੇ ਘਰ ਧੀ ਦਾ ਜਨਮ ਹੋਇਆ। ਧੀ ਸੀ, ਅਲਟਰਾਸਾਊਂਡ ਹੁੰਦੇ ਨਹੀਂ ਸੀ ਉਦੋਂ। ਬੱਚੇ ਦੇ ਜੰਮਣ ਤੋਂ ਪਹਿਲਾਂ ਨਹੀਂ ਸੀ ਪਤਾ ਲੱਗਦਾ ਵੀ ਲੜਕੀ ਕਿ ਲੜਕਾ। ਹੁਣ ਪਤਾ ਹੀ ਲੜਕੀ ਦਾ ਉਦੋਂ ਲੱਗਾ ਜਦੋਂ ਲੜਕੀ ਜੰਮ ਪਈ। ਜਦੋਂ ਜੰਮ ਪਈ ਤੇ ਘਰਦਿਆਂ ਨੇ ਬੜੀ ਸਕੀਮ ਸੋਚੀ ਵੀ ਇਹਦਾ ਤੇ ਤਰੀਕਾ ਇਹੋ ਹੀ ਹੈ ਕਿ ਬੱਚੀ ਨੂੰ ਮਾਰੋ ਨਹੀਂ, ਬੱਚੀ ਆਪੇ ਹੀ ਮਰ ਜਾਏ। ਬੱਚੀ ਨੂੰ ਇੱਕ ਘੜੇ ਵਿੱਚ ਪਾਇਆ ਤੇ ਮਿੱਟੀ ਵਿੱਚ ਦਫਨਾ ਦਿੱਤਾ। ਇਹ ਇਸੇ ਦੀ ਗੱਲ ਕਰ ਰਹੇ ਹਾਂ ਜਿਹਨੂੰ ਆਪਾਂ ਮਾਤਾ ਰਾਜ ਕੌਰ ਕਹਿੰਦੇ ਆ। ਇਹ ਉਸੇ ਮਾਤਾ ਦੀ ਕਥਾ ਹੈ। ਰਾਜਾ ਗਜਪਤ ਸਿੰਘ ਦੇ ਘਰੋਂ ਇੱਕ ਬਹੁਤ ਗੁਰਮੁਖ ਗੁਰਸਿੱਖ ਜਿਹੜੇ ਜੀਂਦ ਵਿੱਚ ਰਹਿੰਦੇ ਸੀ, ਉਹਨਾਂ ਦਾ ਪ੍ਰਸ਼ਾਦਾ ਜਾਂਦਾ ਸੀ। ਕਿਸੇ ਨੇ ਜਾ ਕੇ ਉਹਨਾਂ ਗੁਰਮੁਖਾਂ ਨੂੰ ਦੱਸਿਆ ਕਿ ਭਾਈ ਸਾਹਿਬ, ਜਿਸ ਘਰ ਵਿੱਚੋਂ ਤੁਹਾਡਾ ਪ੍ਰਸ਼ਾਦਾ ਆਉਂਦਾ ਹੈ, ਅੱਜ ਉਸ ਘਰ ਵਿੱਚ ਪਾਪ ਹੋਇਆ ਹੈ, ਅੱਜ ਉਸ ਘਰ ਵਿੱਚ ਬਹੁਤ ਵੱਡਾ ਪਾਪ ਹੋ ਗਿਆ ਹੈ। ਕਹਿੰਦੇ ਕੀ ਹੋਇਆ? ਕਹਿੰਦੇ ਉਸ ਘਰ ਵਿੱਚ ਧੀ ਦਾ ਜਨਮ ਹੋਇਆ ਸੀ। ਕਿਉਂਕਿ ਸਿੱਖ ਅਖਵਾਉਣ ਵਾਲਿਓ, ਇਹ ਚੇਤਾ ਰੱਖਿਓ, ਤੁਹਾਡੇ ਗੁਰੂ ਨੇ ਆਪਣੀ ਬਾਣੀ ਦੇ ਵਿੱਚ ਇਹ ਉਪਦੇਸ਼ ਦਿੱਤਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭਾਈ ਸਾਹਿਬ, ਜਿਸ ਇਸਤਰੀ ਜਾਤੀ ਦਾ ਗੁਰੂ ਨਾਨਕ ਸਾਹਿਬ ਨੇ ਸਨਮਾਨ ਕੀਤਾ ਹੈ, ਅੱਜ ਉਸ ਇਸਤਰੀ ਜਾਤੀ ਦਾ ਇੱਕ ਛੋਟਾ ਜਿਹਾ ਜਦੋਂ ਰੂਪ ਜਨਮ ਲੈਂਦਾ ਹੈ ਤੇ ਉਸ ਬੱਚੀ ਨੂੰ ਘੜੇ ਵਿੱਚ ਪਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਾਈ ਸਾਹਿਬ, ਸਾਡੇ ਵਰਗੇ ਹੁੰਦੇ ਤੇ ਚੁੱਪ ਕਰ ਜਾਂਦੇ, ਕਿਵੇਂ ਰੋਟੀ ਬੰਦ ਕਰਾ ਕੇ ਬਹਿ ਜਾਂਗੇ, ਫਾਇਦਾ ਕੀ ਹੈ, ਚੰਗਾ ਘਰ ਹੈ, ਚੰਗੇ ਚੋਖੇ ਪਦਾਰਥ ਆਉਂਦੇ ਨੇ। ਨਹੀਂ, ਉਸ ਗੁਰਸਿੱਖ ਨੇ ਫਿਰ ਗੱਲ ਸੁਣਨ ਤੋਂ ਬਾਅਦ ਪਾਣੀ ਵੀ ਨਹੀਂ ਪੀਤਾ। ਉੱਠੇ ਨੇ, ਸਿੱਧੇ ਇਹਨਾਂ ਦੇ ਘਰ ਗਏ, ਗੱਲ ਘੁਮਾ ਕੇ ਨਹੀਂ ਕੀਤੀ।
ਸਿੱਧੀ ਗੱਲ ਜਾ ਕੇ ਪੁੱਛੀ ਵੀ ਤੁਹਾਡੇ ਘਰ ਅੱਜ ਕਿਸੇ ਬੱਚੇ ਦਾ ਜਨਮ ਹੋਇਆ? ਮੈਂ ਇੱਕ ਗੱਲ ਦਾ ਹਮੇਸ਼ਾ ਜ਼ਿਕਰ ਕਰਦਾ ਵੀ ਉਹ ਲੋਕ ਕਿੰਨੇ ਚੰਗੇ ਸਨ, ਸਾਡੇ ਵਰਗੇ ਹੁੰਦੇ ਤੇ ਮੁੱਕਰ ਜਾਂਦੇ। ਅੱਜ ਵਰਗਾ ਸਮਾਂ ਹੁੰਦਾ ਤੇ ਕਹਿ ਦੇਣਾ ਸੀ ਘਰ ਵਾਲਿਆਂ ਨੇ, ਭਾਈ ਸਾਹਿਬ ਤੁਹਾਨੂੰ ਕਿਸੇ ਨੇ ਗਲਤ ਰਿਪੋਰਟ ਕੀਤੀ ਹੈ। ਉਹਨਾਂ ਦਾ ਨਾਂ ਸੀ ਭਾਈ ਗੋਦੜੀਆ। ਘਰਦਿਆਂ ਨੇ ਮੰਨ ਲਿਆ, ਕਹਿਣ ਲੱਗੇ ਭਾਈ ਸਾਹਿਬ ਬੱਚਾ ਤੇ ਹੋਇਆ ਸੀ, ਪਰ ਤੁਹਾਨੂੰ ਕੀ ਦਸੀਏ, ਉਹ ਤੇ ਕੁੜੀ ਸੀ। ਹੁਣ ਕੀ ਹੋਇਆ? ਘਰਦਿਆਂ ਨੇ ਬੜੀ ਮਾਯੂਸੀ 'ਚ ਦੱਸਿਆ, ਕਹਿੰਦੇ ਜੀ ਕੀ ਦਸੀਏ ਜੀ, ਕੁੜੀ ਸੀ। ਉਹ ਕਹਿੰਦੇ ਹੈ ਕਿੱਥੇ ਹੈ? ਕਹਿੰਦੇ ਜੀ ਹੁਣ ਤੇ ਟਿਕਾਣੇ ਲਾ ਦਿੱਤੀ ਹੈ। ਉਹ ਕਹਿੰਦੇ ਟਿਕਾਣੇ ਲਾ ਦਿੱਤੀ ਹੈ, ਕੀ ਮਤਲਬ? ਕਹਿੰਦੇ ਜੀ ਮਤਲਬ ਕੀ, ਘੜੇ 'ਚ ਪਾ ਕੇ ਤੇ ਦੱਬ ਦਿੱਤੀ, ਆਪੇ ਮਰ ਜਾਏਗੀ। ਉਹਨਾਂ ਦਾ ਭਾਵ ਸੀ ਵੀ ਅਸੀਂ ਮਾਰੀ ਕੋਈ ਨਹੀਂ। ਇਹ ਵੀ ਇੱਕ ਮਰਡਰ ਦਾ ਨਵਾਂ ਤਰੀਕਾ ਹੈ ਨਾ ਕਿ ਬੱਚੀ ਨੂੰ ਜੰਮਣ ਤੋਂ ਬਾਅਦ ਮਾਰਾਂਗੇ ਤੇ ਕਤਲ ਕੇਸ ਹੋਏਗਾ, ਉਹਨੂੰ ਉਹਦੇ ਮਾਂ ਦੇ ਢਿੱਡ 'ਚ ਹੀ ਮਾਰ ਦਿਓ। ਇਹ ਨਵਾਂ ਤਰੀਕਾ ਹੈ ਔਰ ਇਹਦੇ 'ਚ ਬੜੇ ਡਾਕਟਰ ਸ਼ਾਮਲ ਨੇ। ਭਾਈ ਸਾਹਿਬ ਨੇ ਉਹਨਾਂ ਨੂੰ ਝੰਜੋੜਿਆ, ਆਖਿਆ ਤੁਹਾਨੂੰ ਲੱਜਾ ਨਹੀਂ ਆਈ, ਕਿਹੜੇ ਮੂੰਹ ਨਾਲ ਅਖਵਾਵੋਗੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ? ਚਲੋ ਮੈਨੂੰ ਦੱਸੋ ਉਹ ਲੜਕੀ ਕਿੱਥੇ, ਉਹ ਘੜਾ ਕਿੱਥੇ ਦੱਬਿਆ ਹੈ? ਜਿਸ ਘੜੇ ਵਿੱਚ ਲੜਕੀ ਰੱਖ ਕੇ ਤੁਸੀਂ ਮਿੱਟੀ ਵਿੱਚ ਦਫਨਾਇਆ ਹੈ, ਮੈਨੂੰ ਜਗ੍ਹਾ ਦੱਸੋ। ਕਹਿੰਦੇ ਜਾ ਕੇ ਉਸ ਘੜੇ ਨੂੰ ਕੱਢਿਆ ਗਿਆ। ਕਈਆਂ ਨੇ ਇਸ ਕਥਾ ਨੂੰ ਇਦਾਂ ਵੀ ਲਿਖਿਆ ਕਿ ਬੱਚੀ ਨੇ ਪੈਰ ਦਾ ਅੰਗੂਠਾ ਮੂੰਹ 'ਚ ਪਾਇਆ ਹੋਇਆ ਸੀ ਤੇ ਆਪਣੇ ਪੈਰ ਦੇ ਅੰਗੂਠੇ ਨੂੰ ਚੁੰਘ ਰਹੀ ਸੀ ਤੇ ਅਜੇ ਵੀ ਜਿਉਂਦੀ ਸੀ। ਉਸ ਬੱਚੀ ਨੂੰ ਬਾਹਰ ਕੱਢਿਆ ਗਿਆ। ਉਹ ਬੱਚੀ ਵੱਡੀ ਹੋਈ, ਉਸ ਬੱਚੀ ਦਾ ਵਿਆਹ ਸਰਦਾਰ ਮਹਾ ਸਿੰਘ ਦੇ ਨਾਲ ਹੋਇਆ, ਜਿਹੜਾ ਸ਼ੁਕਰ ਚੱਕੀਆ ਮਿਸਲ ਦਾ ਜਥੇਦਾਰ ਸੀ, ਜਿਹੜਾ ਜਥੇਦਾਰ ਚੜ੍ਹਤ ਸਿੰਘ ਦਾ ਪੁੱਤਰ ਸੀ। ਤੇ ਉਸੇ ਬੱਚੀ ਰਾਜ ਕੌਰ ਦੀ ਕੁੱਖ ਤੋਂ ਜਿਹੜੀ ਹੁਣ ਵੱਡੀ ਹੋਈ ਹੈ, ਜਿਹਦਾ ਵਿਆਹ ਸਰਦਾਰ ਮਹਾ ਸਿੰਘ ਨਾਲ ਹੋਇਆ ਹੈ, ਉਸੇ ਦੀ ਕੁੱਖ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ। ਉਹ ਧੀਆਂ ਨੂੰ ਕੁੱਖਾਂ ਵਿੱਚ ਮਾਰਨ ਵਾਲਿਓ, ਇਹ ਵੀ ਧਿਆਨ ਰੱਖਿਓ, ਕਿਤੇ ਅਲਟਰਾਸਾਊਂਡ ਕਰਾਉਂਦਿਆਂ ਕਰਾਉਂਦਿਆਂ ਇਸ ਭਰੂਣ ਹੱਤਿਆ ਦੇ ਵਿੱਚ ਕਿਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਨਾ ਮਾਰ ਲਿਓ ਜੇ।